ਤੁਹਾਡੇ ਪਿਆਰ ਮਿਲਦਾ ਪਿਆ, ਤੁਹਾਡੇ ਸਟਾਫ ਵੱਲੋਂ ਕੀ ਕਹਿਣਾ?
ਮੈਂ ਸਾਰੇ ਸਟਾਫ ਦਾ, ਪੂਰੇ ਨਗਰ ਨਿਗਮ ਅੰਮ੍ਰਿਤਸਰ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੇਰੀ ਵਿਦਾਇਗੀ ਪਾਰਟੀ ਜਿਹੜੀ ਹੈ ਉਹ ਐਡੀ ਗਰਮਜੋਸ਼ੀ ਦੇ ਨਾਲ ਕੀਤੀ ਹੈ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਜੋ ਵੀ ਭਵਿੱਖ ਦੇ ਵਿੱਚ ਇਹਨਾਂ ਦੇ ਕੋਲ ਕੋਈ ਵੀ ਕੰਮ ਹੋਣਗੇ ਕਿਸੇ ਵੀ ਸੰਸਥਾ ਦੇ ਨਾਲ, ਜਾਂ ਜੋ ਵੀ ਇਹਨਾਂ ਨੇ ਮੈਨੂੰ ਪਿਆਰ ਦਿੱਤਾ, ਮੈਂ ਉਹਦਾ ਬਹੁਤ ਬਹੁਤ ਰਿਣੀ ਹਾਂ ਔਰ ਹਮੇਸ਼ਾ ਇਹਨਾਂ ਦੀ ਜਿਹੜੀਆਂ ਯਾਦਾਂ ਹੈਗੀਆਂ ਉਹ ਮੇਰੇ ਕੋਲ ਰਹਿਣਗੀਆਂ। ਧੰਨਵਾਦ।
ਪਹਿਲਾਂ ਤੇ ਜੀ ਬਹੁਤ ਬਹੁਤ ਮੁਬਾਰਕਾਂ ਸੁਪਰਡੈਂਟ ਹਰਬੰਸ ਲਾਲ ਜੀ ਜਿਹੜੇ ਰਿਟਾਇਰ ਹੋਏ ਨੇ, ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ ਆ। ਔਰ ਜਿੰਨਾ ਪਿਆਰ ਮਿਲਿਆ ਆ ਇੱਥੋਂ, ਉੱਥੋਂ ਲੱਗਦਾ ਆ ਕਿ ਇਹ ਦਿਲਾਂ ਦੇ ਵਿੱਚ ਰਾਜ ਕਰਦੇ ਸੀ। ਬਾਕੀ ਸਾਰਿਆਂ ਲਈ ਇੱਕ ਸ਼ਬਦ, ਜੈ ਜੈ। ਧੰਨਵਾਦ।
ਅੱਜ ਸਾਡੇ ਬਹੁਤ ਸਤਿਕਾਰਯੋਗ ਸਾਡੇ ਭਾਈ ਹਰਬੰਸ ਲਾਲ ਜੀ ਆਪਣੇ ਮਹਿਕਮੇ ਤੋਂ ਰਿਟਾਇਰ ਹੋਏ ਹੈ ਔਰ ਦੇਖਣ ਨੂੰ ਮਿਲਿਆ ਕਿ ਬਹੁਤ ਸਾਰਾ ਪਿਆਰ ਪੂਰੇ ਮਹਿਕਮੇ ਨੇ, ਪੂਰੇ ਆਫੀਸਰ ਸਾਹਿਬਾਨ ਔਰ ਮੇਅਰ ਸਾਹਿਬ ਔਰ ਸੈਨੀਟਰੀ ਇੰਸਪੈਕਟਰ, ਜਿੰਨੇ ਵੀ ਜੁਆਇੰਟ ਕਮਿਸ਼ਨਰ ਸਾਹਿਬ, ਅਸਿਸਟੈਂਟ ਕਮਿਸ਼ਨਰ ਸਾਹਿਬ ਔਰ ਸ਼ਰਮਾ ਜੀ, ਭਾਟੀਆ ਸਾਹਿਬ, ਸਾਰਿਆਂ ਨੇ ਬਹੁਤ ਸਾਰਾ ਪਿਆਰ ਦਿੱਤਾ। ਇੱਥੋਂ ਪਤਾ ਲੱਗਦਾ ਹੈ ਕਿ ਹਰਬੰਸ ਜੀ ਨੇ ਮਹਿਕਮੇ ਵਿੱਚ ਬਹੁਤ ਪਿਆਰ ਖੱਟਿਆ ਹੈ ਔਰ ਆਪਣੀ ਜਿਹੜੀ ਡਿਊਟੀ ਹੈ ਤਨਦੇਹੀ ਨਾਲ ਕੀਤੀ, ਇਮਾਨਦਾਰੀ ਨਾਲ ਕੀਤੀ ਹੈ। ਬੜੇ ਚਰਚੇ ਹੋਏ ਆ, ਬੜੇ ਰਿਕਾਰਡ ਦੱਸੇ ਗਏ ਇਹਨਾਂ ਦੇ। ਮੈਂ ਤੇ ਇੱਥੇ ਮੌਕੇ ਤੇ ਇਹੀ ਗੱਲ ਕਹਾਂਗਾ ਕਿਉਂਕਿ ਸਾਡਾ ਬਹੁਤ ਪੁਰਾਣਾ ਪਿਆਰ ਹੈ, 89 90 ਤੋਂ ਅਸੀਂ ਦੋਸਤ ਬਣੇ ਆ ਔਰ ਜਿੱਥੇ ਇਹਨਾਂ ਨੇ ਆਪਣੀ ਡਿਊਟੀ ਦਾ ਕੰਮ ਕੀਤਾ, ਸਰਵਿਸ ਦਾ ਕੰਮ ਕੀਤਾ ਹੈ, ਸਰਕਾਰੀ ਜੋਬ ਕੀਤੀ ਹੈ, ਉਹਦੇ ਨਾਲ ਨਾਲ ਇਹਨਾਂ ਨੇ ਸਮਾਜ ਦਾ ਕੰਮ ਵੀ ਕੀਤਾ ਹੈ ਔਰ ਬੱਚਿਆਂ ਨੂੰ ਐਜੂਕੇਸ਼ਨ ਕਰਨਾ, ਬਹੁਤ ਸੂਝਵਾਨ ਨੇ, ਕਲਾਕਾਰ ਨੇ ਔਰ ਪੜ੍ਹੇ ਲਿਖੇ ਨੇ, ਬਹੁਤ ਵਿਦਵਾਨ ਲੋਕਾਂ ਦੇ ਵਿੱਚ ਬੈਠਦੇ ਆ ਔਰ ਫਲੂਟ ਬਹੁਤ ਅੱਛੀ ਵਜਾਉਂਦੇ ਆ, ਸਿੰਗਰ ਬਹੁਤ ਵਧੀਆ ਆ, ਸ਼ਾਇਰੀ ਬਹੁਤ ਵਧੀਆ ਕਰ ਲੈਂਦੇ ਆ, 16 ਕਲਾਂ ਸੰਪੂਰਨ ਨੇ। ਹਾਂਜੀ, ਔਰ ਸਾਡੀ ਮਹਿਫਲ ਲੱਗਦੀ ਰਹਿੰਦੀ ਹੈ। ਹੁਣ ਇਹ ਫ੍ਰੀ ਹੋ ਗਏ ਆ ਤੇ ਮੈਂ ਇਹੀ ਬੇਨਤੀ ਕਰਾਂਗਾ ਇਹਨਾਂ ਦੇ ਚਰਨਾਂ 'ਚ ਕਿ ਜਿਹੜਾ ਇਹ ਬਚਿਆ ਹੋਇਆ ਜੀਵਨ ਜਿਹੜਾ ਹੈ ਤੁਹਾਡਾ, ਇਸ ਤਰ੍ਹਾਂ ਖੁਸ਼ੀਆਂ ਭਰਿਆ ਰਵੇ ਔਰ ਸਮਾਜ ਨੂੰ ਇਹ ਜੀਵਨ ਦਿੱਤਾ ਜਾਵੇ, ਜਿੰਨਾ ਸਮਾਂ ਹੈ ਉਹ ਸਮਾਜ ਨੂੰ ਦਿੱਤਾ ਜਾਵੇ।
ਗੱਲ ਹੈ ਕਿ ਅੱਜ ਦੇ ਲਾੜੇ ਨੂੰ ਜਿੰਨਾ ਮਹਿਕਮੇ ਨੇ ਪਿਆਰ ਦਿੱਤਾ ਔਰ ਜਿੰਨਾ ਸਾਥੀਆਂ ਨੇ ਇਹਦਾ ਧੰਨਵਾਦ ਕੀਤਾ, ਅੱਜ ਦਾ ਦਿਨ ਬੜਾ ਮੁਬਾਰਕ ਦਿਨ ਹੈ। ਔਰ ਇਹਨਾਂ ਦੀ ਇਮਾਨਦਾਰੀ, ਇਹਨਾਂ ਦੀ ਮਿਹਨਤ ਸਦਕਾ ਮਹਿਕਮੇ ਵਿੱਚ ਜੋ ਇਹਨਾਂ ਨੇ ਇੱਜ਼ਤ ਮਾਣ ਕਮਾਇਆ, ਉਹਦੇ ਸਦਕੇ ਜਾਂਦੇ ਆ, ਕਿਉਂਕਿ ਉਹਨਾਂ ਦਾ ਪਿਆਰ ਜਿਹੜਾ ਉਹ ਸਦਾ ਇਹਨਾਂ ਰਿਣੀ ਰਹਿਣਗੇ ਉਹਨਾਂ ਦੇ, ਕਿਉਂਕਿ ਇਹਨਾਂ ਨੇ ਹਰ ਬੰਦੇ ਨੂੰ ਪਿਆਰ ਕੀਤਾ। ਔਰ ਅੱਜ ਮਹਿਕਮੇ ਦਾ ਹਰ ਮੁਲਾਜ਼ਮ, ਛੋਟਾ ਵੱਡਾ ਅਫਸਰ ਜਿੰਨੇ ਵੀ ਆਏ ਸਨ, ਸਾਰਿਆਂ ਨੇ ਪਿਆਰ ਨਾਲ ਇਹਨਾਂ ਨੂੰ ਆਸ਼ੀਰਵਾਦ ਦਿੱਤਾ। ਔਰ ਅਗਲੀ ਬਾਕੀ ਜਿਹੜੀ ਆਉਣ ਵਾਲੀ ਲਾਈਫ ਆ, ਉਹਦੇ ਵਿੱਚ ਵੀ ਚੜ੍ਹਦੀ ਕਲਾ ਹੀ ਰਹਿਣਗੇ ਔਰ ਇੱਦਾਂ ਪਿਆਰ ਬਖੇਰਦੇ ਰਹਿਣਗੇ ਔਰ ਆਪਣੇ ਸੰਗੀਤ ਰਾਹੀਂ ਲੋਕਾਂ ਨੂੰ ਪਿਆਰ ਵੰਡਦੇ ਰਹਿਣਗੇ।